ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Rang punjab de channel ਤੇ। ਤੇ ਅੱਜ ਆਪਾਂ ਤੁਹਾਨੂੰ ਪਿਛਲੇ ਗਲੇ ਦੀ ਜਿਹੜੀ ਲੀਰ ਹੈ, ਇਹ ਦੂਸਰੇ ਤਰੀਕੇ ਨਾਲ ਦੱਸਣ ਲੱਗੇ ਹਾਂ। ਉਸ ਦਿਨ ਆਪਾਂ ਇਸ ਤਰ੍ਹਾਂ ਕੈਰੀ ਲੀਰ ਲਾ ਕੇ ਦੱਸਿਆ ਸੀ, ਅੱਜ ਤੁਹਾਨੂੰ ਆਪਾਂ ਇਸ ਤਰ੍ਹਾਂ ਡਬਲ ਫੋਲਡ ਕਰਕੇ ਇਹ ਲੀਰ ਲਾਉਣੀ ਦੱਸਦੇ ਹਾਂ। ਇਹਨੂੰ ਆਪਾਂ ਲੀਰ ਨੂੰ ਇਸ ਤਰ੍ਹਾਂ ਡਬਲ ਕਰ ਲੈਣਾ। ਡਬਲ ਕਰਕੇ ਫਿਰ ਤੁਸੀਂ ਇਹਦੇ ਉੱਪਰ ਰੱਖ ਲੈਣਾ। ਜਿੰਨਾ ਕੁ ਤੁਸੀਂ ਲੀਰ ਚੌੜੀ ਲਾਉਣਾ ਚਾਹੁੰਦੇ ਹੋ, ਉਨੀ ਕੁ ਬਾਹਰ ਰੱਖ ਲਿਓ, ਨਹੀਂ ਤੇ ਬਾਕੀ ਤੇ ਸਿਲਾਈ ਲਾ ਲਿਓ। ਇਹ ਆਪਾਂ ਤੁਹਾਨੂੰ ਲਾ ਕੇ ਦਿਖਾਉਣੇ। ਇਸ ਤਰ੍ਹਾਂ ਕਰਕੇ ਇਸ ਕੱਪੜੇ ਤੇ ਰੱਖ ਕੇ ਇਸ ਤਰ੍ਹਾਂ। ਇਹ ਆਪਣਾ ਦੂਸਰਾ ਤਰੀਕਾ। ਨਾ ਆਪਾਂ ਲੀਰ ਨੂੰ ਖਿੱਚਣਾ, ਨਾ ਆਪਾਂ ਕਮੀਜ਼ ਦੇ ਗਲੇ ਨੂੰ ਖਿੱਚਣਾ ਬਿਲਕੁਲ ਵੀ। ਇਸ ਤਰ੍ਹਾਂ ਤੁਸੀਂ ਪੋਲੇ ਹੱਥਾਂ ਨਾਲ ਇਸ ਤਰ੍ਹਾਂ ਪੂਰੇ ਗਲੇ ਤੇ ਲਾ ਲੈਣਾ। ਤੇ ਅੱਗੇ ਆਪਾਂ ਤੁਹਾਨੂੰ ਆਹ ਫਾਲਤੂ ਲੀਰ ਕੱਟ ਕੇ, ਧਾਗਾ ਕੱਟ ਕੇ ਫਿਰ ਦੱਸਦੇ ਹਾਂ ਕਿਵੇਂ ਕਰਨਾ। ਇਹ ਵੀ ਜਿਹੜੀ ਆਪਣੀ ਦੋ ਹੀ ਸਲਾਈਆਂ ਨਾਲ ਲੱਗ ਜਾਂਦੀ ਹੈ। ਹੁਣ ਆਪਾਂ ਇਹਨੂੰ ਫੋਲਡ ਕਰਨਾ। ਫੋਲਡ ਕਰਕੇ ਇਹਦੇ ਆਪਾਂ ਉੱਪਰ ਉੱਪਰ ਨਾਲ ਨਾਲ ਸਿਲਾਈ ਚਲਾਉਣੀ ਹੈ। ਇਹ ਵੀ ਬਹੁਤ ਜ਼ਿਆਦਾ ਸੌਖਾ ਤਰੀਕਾ। ਜਿਹੜੀਆਂ ਭੈਣਾਂ ਨਵੇਂ ਨਵੇਂ ਹਜੇ ਕੱਪੜੇ ਸਿਲਾਈ ਕਰਨੇ ਸਿੱਖਦੀਆਂ ਨੇ, ਉਹਨਾਂ ਵਾਸਤੇ ਈਜੀ ਤਰੀਕੇ ਨੇ ਇਹ ਸਾਰੇ ਆਪਣੇ।
ਲਓ ਜੀ, ਦੇਖੋ, ਇਹ ਇੰਨਾ ਸੌਖਾ ਲਾਉਣਾ ਕਿ ਆਪਾਂ ਇੱਕ ਹੱਥ ਨਾਲ ਕੈਮਰਾ ਫੜਿਆ ਹੈ, ਫੋਨ, ਤੇ ਦੂਸਰੇ ਹੱਥ ਨਾਲ ਆਪਾਂ ਲਾ ਦਿੱਤੀ ਹੈ ਗਲੇ ਤੇ ਲੀਰ। ਦੇਖੋ, ਇਸ ਤਰ੍ਹਾਂ ਬਿਲਕੁਲ ਸਫਾਈ ਨਾਲ ਲੱਗਦੀ ਹੈ। ਤੇ ਆਹ ਜਿਹੜਾ ਫਾਲਤੂ ਕੱਪੜਾ ਹੈ ਅੰਦਰਲੇ ਪਾਸੇ, ਇਹਨੂੰ ਆਪਾਂ ਥੋੜਾ ਥੋੜਾ ਕੈਂਚੀ ਨਾਲ ਕੱਟ ਦੇਣਾ ਤੇ ਬਾਕੀ ਤੇ ਛੋਟੇ ਛੋਟੇ ਟੱਕ ਲਾ ਦੇਣੇ ਨੇ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਗਲੇ ਨੂੰ ਲੀਰ ਲਾ ਲਈ। ਆਪਾਂ ਤੁਹਾਨੂੰ ਸਾਈਡ ਦੀ ਫਿਟਿੰਗ ਸਿਲਾਈ ਵੀ ਦੱਸਾਂਗੇ ਲਾਉਣੀ। ਠੀਕ ਹੈ ਜੀ।
ਚਲੋ।
ਲਓ ਜੀ, ਆਹ ਗਲੇ ਦੀ ਲੀਰ ਆਪਾਂ ਦੂਸਰੇ ਤਰੀਕੇ ਨਾਲ ਤੁਹਾਨੂੰ ਦੱਸ ਦਿੱਤੀ ਹੈ ਲਾਉਣੀ, ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਹ ਵਾਲਾ ਆਪਣਾ ਜਿਹੜੇ ਦੋਨੇ ਗਲੇ ਆਪਾਂ ਅਟੈਚ ਕਰਦੇ ਹਾਂ, ਤੀਰੇ ਵਾਲੀ ਸਿਲਾਈ ਲਾਉਂਦੇ ਹਾਂ, ਇਹ ਆਪਾਂ ਕਿਵੇਂ ਲਾਉਂਦੇ ਹਾਂ। ਠੀਕ ਹੈ, ਇਹਦੇ ਵੀ ਕਈ ਤਰੀਕੇ ਹੁੰਦੇ ਆ। ਇਹ ਆਪਾਂ ਇੱਥੇ ਧਰ ਲੈਣਾ ਬਿਲਕੁਲ ਇੱਥੇ, ਤੇ ਇਹਨੂੰ ਇਸ ਤਰ੍ਹਾਂ ਮੋੜ ਦੇਣਾ। ਇਸ ਤਰ੍ਹਾਂ ਮੋੜ ਕੇ ਫਿਰ ਆਪਾਂ ਸਿਲਾਈ ਲਾਉਣੀ ਹੈ, ਬਿਲਕੁਲ ਸਫਾਈ ਨਾਲ ਲੱਗਦੀ ਹੈ। ਤੇ ਗਲਾ ਡਿੱਗਣ ਦਾ ਤੁਹਾਡਾ ਜਿਹੜਾ ਕਾਰਨ ਹੈ, ਹਨਾ, ਕਈਆਂ ਦੇ ਗਲੇ ਬਾਹਰ ਨੂੰ ਡਿੱਗਦੇ ਨੇ, ਉਹ ਤੁਸੀਂ ਇੱਥੇ ਸਿਲਾਈ ਦੇ ਵਿੱਚ ਹੀ ਕਰ ਲਿਆ ਕਰੋ। ਤੁਹਾਨੂੰ ਦੱਸਦੀ ਹਾਂ ਮੈਂ ਬਾਅਦ ਚ। ਇੱਥੋਂ ਚੰਗੀ ਤਰ੍ਹਾਂ ਪੱਕਾ ਕਰਕੇ ਆਹ ਵਾਲੀ ਸਿਲਾਈ ਜਿਹੜੀ ਹੈ ਇਸ ਤਰ੍ਹਾਂ ਲਾਉਣੀ ਹੈ ਤੁਸੀਂ। ਇੱਥੋਂ ਗਲੇ ਤੋਂ ਆਪਾਂ ਥੋੜੀ ਜੀ ਅੰਦਰ ਨੂੰ ਧਰ ਕੇ ਇੱਥੇ ਤੱਕ ਆਪਾਂ ਲਾਉਣੀ ਹੈ, ਜਿੱਥੇ ਤੱਕ ਆਪਣਾ ਗਲਾ। ਉਸ ਤੋਂ ਬਾਅਦ ਚ ਆਪਾਂ ਥੱਲੇ ਨੂੰ ਕਰ ਲੈਣੀ ਹੈ। ਇੱਥੋਂ ਤੇ ਨੀਚੇ ਨੂੰ ਇੱਧਰ ਧਰ ਕੇ ਨਾ, ਇਸ ਤਰ੍ਹਾਂ ਕਰਕੇ ਇੱਥੇ ਤੱਕ ਲੈ ਜਾਣੀ ਹੈ, ਉਦੋਂ ਬਾਅਦ ਵਿੱਚ ਆਪਾਂ ਥੱਲੇ ਨੂੰ ਕਰਨੀ ਹੈ। ਤੇ ਇਸ ਗਲੇ ਦੀ ਇਸ ਤਰ੍ਹਾਂ ਜਿਵੇਂ ਆਪਾਂ ਗਲਾ ਅਟੈਚ ਕਰਿਆ, ਇਹਦੀ ਸਫਾਈ ਇਸ ਤਰ੍ਹਾਂ ਆਉਂਦੀ ਹੈ ਇੰਨੀ ਜ਼ਿਆਦਾ। ਇਸ ਤਰ੍ਹਾਂ ਫੜ ਕੇ ਹੁਣ ਆਪਾਂ ਐਂ ਕਰ ਲੈਣਾ। ਦੇਖੋ, ਸਾਰੀ ਲੀਰ ਹੈ ਜਿਹੜੀ ਇਹ ਲੱਗ ਗਈ। ਇੱਧਰਲੇ ਪਾਸੇ ਵੀ ਦੇਖ ਲਓ ਤੁਸੀਂ। ਇਸ ਤਰ੍ਹਾਂ ਹੀ ਆਪਾਂ ਦੂਸਰਾ ਗਲਾ ਜਿਹੜਾ ਉਹ ਅਟੈਚ ਕਰ ਲੈਣਾ। ਇਸ ਤਰ੍ਹਾਂ ਆਪਾਂ ਫੜ ਲੈਣਾ ਆਹ ਵਾਲੀ ਲੀਰ ਨੂੰ, ਜਿਹੜੀ ਬੈਕ ਸਾਈਡ ਵਾਲੀ ਹੈ ਉੱਪਰ ਨੂੰ ਲੈ ਆਉਣਾ। ਐਨ ਚੰਗੀ ਤਰ੍ਹਾਂ ਇਹਨੂੰ ਕਰਕੇ ਇਸ ਤਰ੍ਹਾਂ ਆਪਾਂ ਧਰ ਲੈਣਾ। ਇਹ ਦੋ ਕੁ ਪੁਆਇੰਟਾਂ ਦਾ ਫਰਕ ਪਾਉਣਾ ਆਪਾਂ। ਇੱਥੇ ਤੱਕ ਆਪਾਂ ਲੈ ਕੇ ਆਉਣਾ।
ਇਹ ਵੀ ਆਪਾਂ ਇਸ ਤਰ੍ਹਾਂ ਸਿਲਾਈ ਲਾ ਲੈਣੀ। ਇਸ ਤਰ੍ਹਾਂ ਜਦੋਂ ਦੇਖੋ, ਆਪਾਂ ਇਸ ਤਰ੍ਹਾਂ ਕਰਦੇ ਹਾਂ, ਦੇਖੋ ਕਿੰਨੇ ਸੋਹਣੇ ਸਾਫ਼ ਸੁਥਰੇ ਤਰੀਕੇ ਦੇ ਨਾਲ ਲੱਗਦੀ ਹੈ। ਇਹਨੂੰ ਅੰਦਰ ਨੂੰ ਕਰਕੇ ਤੇ ਇੱਥੇ ਤਰਪਾਈ ਹੋ ਜਾਣੀ। ਆਹ ਤਰੀਕਾ ਆਪਣਾ ਹੈਗਾ ਕੰਧੇ ਜੋੜਨ ਦਾ ਜਾਂ ਕਹਿ ਦਿੰਦੇ ਨੇ ਤੀਰੇ ਜੋੜਨ ਦਾ। ਤੇ ਹੁਣ ਆਪਾਂ ਤੁਹਾਨੂੰ ਸਾਈਡ ਵਾਲੀ ਸਿਲਾਈ ਵੀ ਲਾ ਕੇ ਦੱਸਦੇ ਫਿਟਿੰਗ। ਆਹ ਦੇਖੋ, ਇਸ ਤਰ੍ਹਾਂ ਆਪਾਂ ਤੁਹਾਨੂੰ ਕਹਿੰਦੇ ਦੱਸਿਆ ਸੀਗਾ ਵੀ ਆਹ ਜਦੋਂ ਪਲੇਟ ਪੈ ਜਾਂਦਾ ਨਾ, ਤੇ ਇਹ ਜਿਹੜਾ ਅੱਧਾ ਇੰਚ ਹੈ, ਇਹ ਕੱਪੜਾ ਘਟ ਜਾਂਦਾ। ਇੱਥੇ ਸਿਲਾਈ ਆਉਣੀ ਸੀ ਆਪਣੀ, ਆਪਾਂ ਪਹਿਲਾਂ ਫਿਰ ਅੱਧਾ ਇੰਚ ਪਿੱਛੇ ਕਰਕੇ ਲਾ ਲਈ ਸੀ, ਹੁਣ ਆਪਾਂ ਇੱਥੇ ਹੀ ਸਿਲਾਈ ਲਾਵਾਂਗੇ। ਇਹ ਆਪਣੀ ਬਿਲਕੁਲ ਸਹੀ ਆਏਗੀ। ਤੁਸੀਂ ਦੋਨੇ ਪਾਸੇ ਜੋੜ ਕੇ ਵੇਖ ਲੈਣੇ ਇਸ ਤਰ੍ਹਾਂ ਕਰਕੇ, ਕਿਉਂਕਿ ਜਦੋਂ ਆਪਾਂ ਇਹਦਾ ਖਿਆਲ ਨਹੀਂ ਰੱਖਦੇ ਆਹ ਵਾਲੇ ਪਲੇਟ ਦਾ, ਤੇ ਸਿਲਾਈ ਆਪਾਂ ਉੱਥੇ ਹੀ ਲਾਉਣੀ ਆ। ਚਲੋ, ਲਓ ਜੀ, ਆਹ ਸਿਲਾਈ ਆਪਾਂ ਜਿਹੜੀ ਲਾਉਣੀ ਹੈ, ਇਹ ਇਸ ਤਰੀਕੇ ਨਾਲ ਲਾਉਣੀ ਹੈ ਵੀ ਜਿਹੜਾ ਆਹ ਥੋੜਾ ਜਿਹਾ ਵਧਿਆ ਅੱਧੇ ਇੰਚ ਦਾ, ਇਹ ਐਸ ਪਲੇਟ ਪੈਣ ਕਾਰਨ ਹੋਇਆ। ਤੇ ਆਹ ਦੇਖੋ, ਹੁਣ ਇਹ ਸਿਲਾਈ ਇੱਧਰ ਨੂੰ ਜਾਂਦੀ ਹੈ ਇਸ ਪਲੇਟ ਜਿਹੜਾ ਪੈਣ ਕਾਰਨ, ਤੇ ਆਹ ਜਿਹੜੀ ਆਪਣੀ ਬਿਲਕੁਲ ਸਹੀ 15 ਇੰਚ ਤੇ ਹੈ। ਆਪਾਂ ਇਹਨੂੰ ਸਹੀ ਕਰਨਾ ਆ। ਉੱਪਰੋਂ ਆਪਣੀ ਠੀਕ ਹੈ, ਇਹਨੂੰ ਆਪਾਂ ਥੋੜੀ ਥੋੜੀ ਇਹਦੇ ਨਾਲ ਮਿਲਾ ਲੈਣਾ ਇਸ ਤਰ੍ਹਾਂ। ਤੇ ਕੱਪੜਾ ਜਿਹੜਾ ਇੱਧਰ ਨੂੰ ਵੱਧ ਹੈ, ਇਹ ਐਵੇਂ ਹੀ ਰੱਖਣਾ। ਆ ਇਸ ਤਰ੍ਹਾਂ ਹੁਣ ਆਪਾਂ ਫਿਟਿੰਗ ਕਰਾਂਗੇ। ਬਿਲਕੁਲ ਸਹੀ ਆਏਗੀ ਇਸ ਤਰ੍ਹਾਂ। ਇਹ ਬਿਲਕੁਲ ਪਤਲੀ ਕੁੜੀ ਹੈ ਜਿਹਦਾ ਸੂਟ ਹੈ, ਇਹਦੀ ਸਿਲਾਈ ਆਪਾਂ ਤੁਹਾਨੂੰ ਇਸ ਤਰ੍ਹਾਂ ਲਾਉਣੀ ਦੱਸੀ ਹੈ। ਜੇ ਭਾਰੇ ਦੀ ਆਪਾਂ ਫਿਰ ਤੁਹਾਨੂੰ ਦੱਸਾਂਗੇ ਵੀ ਉਹਦੀ ਸਿਲਾਈ ਦੇ ਵਿੱਚ ਕੀ ਫਰਕ ਹੁੰਦਾ। ਕਦੇ ਵੀ ਤੁਹਾਨੂੰ ਦੁਬਾਰਾ ਦੁਬਾਰਾ ਪੱਟ ਕੇ ਸਾਈਡ ਦੀ ਸਿਲਾਈ ਲਾਉਣ ਦੀ ਲੋੜ ਨਹੀਂ ਪਏਗੀ। ਇਸ ਤਰ੍ਹਾਂ ਆਪਣੀ ਫਿਟਿੰਗ ਬਿਲਕੁਲ ਸਹੀ ਆਏਗੀ। ਤੇ ਜੇ ਥੋੜਾ ਜਿਹਾ ਭਾਰਾ ਬੰਦਾ ਹੋਵੇ ਲੇਡੀਜ਼, ਤੇ ਤਾਂ ਆਪਾਂ ਨਾ ਉਹਦੀ ਵੀ ਸਿਲਾਈ ਤੁਹਾਨੂੰ ਲਾਉਣੀ ਦੱਸਾਂਗੇ। ਇਸੇ ਤਰੀਕੇ ਦੇ ਨਾਲ ਆਪਾਂ ਇੱਧਰਲੀ ਲਾ ਲੈਣੀ ਹੈ ਤੇ ਆ ਇੱਥੋਂ ਆਪਾਂ ਸੈਟਿੰਗ ਕਰ ਲੈਣੀ ਹੈ ਇਸ ਤਰ੍ਹਾਂ ਕਰਕੇ, ਠੀਕ ਹੈ। ਇਸੇ ਤਰੀਕੇ ਨਾਲ ਆਪਾਂ ਆਹ ਵਾਲੀ ਸਿਲਾਈ ਲਾ ਲੈਣੀ ਹੈ।
ਲਓ ਜੀ, ਹੁਣ ਆਪਾਂ ਤੁਹਾਨੂੰ ਸਿੱਧਾ ਕਮੀਜ਼ ਕਰਕੇ ਦਿਖਾਉਨੇ ਆ। ਲਓ ਜੀ, ਆਪਣੇ ਗਲਿਆਂ ਦੀ ਸਫਾਈ ਵੇਖ ਲਓ ਤੁਸੀਂ, ਕਿਸ ਤਰੀਕੇ ਨਾਲ ਆਪਾਂ ਲਾਏ ਨੇ। ਬੈਕ ਸਾਈਡ ਦੇ ਗਲੇ ਦੀ ਤੇ ਫੀਟਿੰਗ ਵੀ ਤੁਸੀਂ ਵੇਖ ਲਓ, ਬਿਲਕੁਲ ਸਹੀ ਆਏਗੀ ਫੀਟਿੰਗ, ਆਪਾਂ ਨੂੰ ਦੁਬਾਰਾ ਦੁਬਾਰਾ ਸਿਲਾਈ ਨਹੀਂ ਲਾਉਣੀ ਪਏਗੀ। ਤੇ ਜੇ ਵੀਡੀਓ ਤੁਹਾਨੂੰ ਪਸੰਦ ਆਈ ਤੇ ਸ਼ੇਅਰ, ਲਾਈਕ ਦੱਬ ਕੇ ਕਰ ਦਿਆ ਜੀ। ਸਤਿ ਸ਼੍ਰੀ ਅਕਾਲ ਜੀ।